ਬੋਲਾਂ ਦੀ ਸਾਂਝ ਪਾਉਣਗੇ। ਫਿਰ ਜਿਵੇਂ ਟਾਈਮ ਲੱਗਾ, ਜਿਵੇਂ ਪ੍ਰਬੰਧਕ ਹੁਕਮ ਲਾਉਣਗੇ, ਆਪਾਂ ਰਲ ਮਿਲ ਕੇ ਖੇਡ Kabaddi ਨਾਲ ਜੋੜਾਂਗੇ ਕਿ ਖੇਡਾਂ ਵਿੱਚੋਂ ਖੇਡ ਵੱਡੀ ਜਿਹਨੂੰ ਆਖਦੇ Kabaddi, ਤੇ ਖੇਡੀ ਜਾਂਦੀ ਲਾ ਕੇ ਪੂਰਾ ਤਾਣ ਮਿੱਤਰੋ। ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ। ਮਾਝੇ ਨੂੰ ਮਾਣ ਰਹੂ ਹਮੇਸ਼ਾ ਇਹਨਾਂ ਖਿਡਾਰੀਆਂ ਦੇ ਉੱਪਰ, ਔਰ ਆ ਜਿਹੜੀ ਸਾਡੀ ਪ੍ਰਬੰਧਕ ਕਮੇਟੀ ਇਹਨਾਂ ਦੇ ਉੱਪਰ ਆ ਵੀ ਰੰਡਾਲਾ ਸਾਹਿਬ।
ਬਾਬਾ ਗੁਰਜੀ ਬਹੁਤ ਵੱਡਾ ਪਿਆਰ, ਵੱਡਾ ਸਤਿਕਾਰ ਔਰ ਉੱਥੇ ਸਾਡੇ ਐਸਬੀ ਜੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਦਰਬਾਰ ਸਾਹਿਬ ਬਹੁਤ ਵੱਡੀ ਸੇਵਾ ਉਹਨਾਂ ਦੇ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ। ਨਾਲ ਸਾਡੇ ਐਸਬੀ ਜੀ ਔਰ ਸਾਡੇ ਬਾਬਾ ਗੁਰਜੀ ਬਹੁਤ ਵੱਡਾ ਪਿਆਰ, ਵੱਡਾ ਸਤਿਕਾਰ।
ਸੋ ਅਮਰੀਕ ਜੀ, ਹੈਲੋ, ਇੱਕ ਬੇਨਤੀ ਹੈ, ਜਿਹੜੇ ਬੈਰੀਕੇਡ ਤੇ ਗਾੜੀ ਖੜੇ ਨੇ ਵੀਰ, ਜੋ ਗੇਟ ਤੇ ਗਾੜੀ ਨੇ, ਕਿਰਪਾ ਕਰਕੇ ਸਾਈਡ ਤੇ ਹੋ ਜਾਣ ਤੇ ਲਾਈਨ ਤੋਂ ਪਿਛਾਂਹ ਹੋ ਜਾਓ ਵੀਰ ਜੀ, ਲਾਈਨ ਤੋਂ ਪਿੱਛੇ ਹਟ ਜਾਓ ਸਾਰੇ ਵੀਰ। ਸਰਦਾਰ ਅਜੀਤ ਸਿੰਘ ਜੀ ਸੁਹਾਵਾ ਤੇ ਨਾਲ ਮਾਸਟਰ ਸਵਿੰਦਰ ਸਿੰਘ ਜੀ ਸੁਹਾਵਾ ਤੇ ਮਹਿੰਦਾ ਸਿੰਘ ਜੀ ਸੁਹਾਵਾ, ਆਪਾਂ ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ ਇਹਨਾਂ ਵੀਰਾਂ ਦਾ। ਬਲਕਾਰ ਸਿੰਘ ਜੀ ਲਾਡੀ ਸਰਪੰਚ ਸਰਹਾਲੀ, ਬਹੁਤ ਵੱਡਾ ਮਾਣ ਸਤਿਕਾਰ ਤੇ ਪਿਆਰ, ਅਸੀਂ ਧੰਨਵਾਦ ਕਰਦੇ ਹਾਂ। ਹਰਜੀਤ ਸਿੰਘ ਜੀ ਲਾਡੀ ਸਰਪੰਚ ਸੁਹਾਵਾ ਤੇ ਨਾਲ ਹਰਜੀਤ ਸਿੰਘ ਜੀ ਆਦੀ ਤੇ ਨਾਲ ਡਾਕਟਰ ਸੁਖਦੇਵ ਸਿੰਘ ਜੀ, ਸੋ ਸਾਡੇ ਮਾਸਟਰ ਸੁਖਦੇਵ ਸਿੰਘ ਜੀ ਤੇ ਮਹਿੰਦਾ ਸਿੰਘ ਜੀ, ਆਪਾਂ ਧੰਨਵਾਦ ਕਰਦੇ ਹਾਂ ਜੀ। ਇਹ ਗਰਾਊਂਡ ਆਪਾਂ ਕਲੀਅਰ ਕਰ ਦਈਏ ਜੀ ਪਹਿਲਾਂ, ਮੇਰੀ ਬੇਨਤੀ ਹੈ। ਸੋ ਸਾਡੇ ਲਾਡੀ ਸਰਪੰਚ ਸਰਹਾਲੀ ਵੱਡਾ ਪਿਆਰ ਪੁੱਜਦਾ ਕਰਦੇ ਨੇ, ਅਸੀਂ ਧੰਨਵਾਦ ਕਰਦੇ ਹਾਂ। ਆਪਾਂ ਗਰਾਊਂਡ ਜਿਹੜੀ ਕਲੀਅਰ ਕਰ ਦਈਏ ਖਿਡਾਰੀਆਂ ਦੇ ਲਈ। ਫਰੰਦੀਪੁਰੀਆ ਗੋਪੀ ਗਰਾਊਂਡ ਦੇ ਵਿੱਚ ਆ ਗਿਆ। ਇਹ Kabaddi ਦਾ ਪਾਰਸ ਹੈ, ਜਿਹੜਾ ਵੀ ਸ਼ਖਸ ਇਹਦੇ ਨਾਲ ਜੁੜਦਾ, ਜਿਹੜਾ ਖਿਡਾਰੀ ਇਹਦੇ ਨਾਲ ਜੋ ਟਾਈ ਅਪ ਹੁੰਦਾ, ਉਹ ਦੁਨੀਆ ਤੇ ਚਮਕ ਜਾਂਦਾ ਹੈ। ਬਹੁਤ ਲੰਮਾ ਸਮਾਂ ਇਹਨੇ Kabaddi ਖੇਡੀ ਹੈ। 2024 ਮੁੱਕਣ ਵਾਲਾ, 2006 ਦੇ ਵਿੱਚ Kabaddi ਦੀ ਸ਼ੁਰੂਆਤ ਹੋਈ ਇਸ ਮੱਲ ਦੀ। 19 ਕੁ ਸਾਲ ਦਾ ਸਮਾਂ ਜਿਹੜਾ ਇਸੇ ਨੌਜਵਾਨ ਨੂੰ Kabaddi ਖੇਡਦੇ ਹੋ ਗਿਆ। ਇਹ ਗੁਰਬੀਰ ਸਿੰਘ ਮਾਪਿਆਂ ਨੇ ਨਾਮ ਰੱਖਿਆ ਸੀ ਗੋਪੀ ਨਾਮ, Frandipur ਪਿੰਡ ਦਾ ਨਾਮ ਜਿਹੜਾ ਉਹ ਅੱਜ ਵਰਲਡ ਦੇ ਵਿੱਚ ਮਸ਼ਹੂਰ ਹੋਇਆ ਇਸ ਨੌਜਵਾਨ ਦੀ ਮਿਹਨਤ ਦੇ ਨਾਲ। ਬੇਨਤੀ ਆਪਾਂ ਮੈਚ ਦੀ ਸ਼ੁਰੂਆਤ ਕਰ ਦਈਏ ਜੀ। ਖਿਡਾਰੀ ਸਾਰੇ ਆ ਗਏ ਤਕਰੀਬਨ, ਦੋਵਾਂ ਟੀਮਾਂ ਦੇ ਪਲੇਅਰ ਆ ਗਏ ਨੇ, ਦੁਨੀਆ ਨੇ ਐਨ ਸਵਾਦ ਲੈਣਾ ਹੈ। ਇਧਰ ਘੁੱਦਾ ਚੌਂਤਰੇ ਵਾਲਾ ਵੀ ਆਇਆ ਹੋਇਆ। ਇੱਕ ਨਾਮ ਤਾਂ ਨਵਾਂ ਦੁਨੀਆ ਵਾਸਤੇ, ਇਸ ਇਲਾਕੇ ਵਾਸਤੇ, ਪਰ ਆਹ ਨੌਜਵਾਨ ਦੀਆਂ ਕਬੱਡੀਆਂ ਵੀ ਸਿਰੇ ਦੀਆਂ ਹੁੰਦੀਆਂ ਨੇ। ਬਈ ਘੁੱਦਿਆ ਚੌਂਤਰੇ ਵਾਲਿਆ ਫਤਿਹ ਸਾਂਝੀ ਕਰ ਹਾਂ ਨੌਜਵਾਨਾਂ। ਇਹ ਗੁਰਦਾਸਪੁਰੀਆ ਜਦੋਂ ਕਬੱਡੀਆਂ ਪਾਵੇਗਾ ਫਿਰ ਦੁਨੀਆ ਦੇ ਸਾਹਮਣੇ ਦੱਸਾਂਗੇ ਇਹ ਸਾਰੇ ਕੇਸਾਧਾਰੀ ਗੱਭਰੂ ਸਿਰ ਤੇ ਚਿੱਟੇ ਰੁਮਾਲਾਂ ਵਾਲੇ ਐਨ ਸਜਦੇ ਫੱਬਦੇ ਨੇ, ਗੱਭਰੂ ਸ਼ੇਰਾਂ ਵਰਗੇ ਨੇ, ਪਹਿਲਾਂ ਮੋਰਾਂ ਵਾਂਗ ਮੈਦਾਨਾਂ 'ਚ ਪਾਉਂਦੇ ਨੇ। ਮੇਰੀ ਬੇਨਤੀ ਹੈ ਕਿ ਆਪਾਂ ਜਿਹੜਾ ਵਾਧੂ ਰਸ਼ ਉਹ ਘਟਾਈਏ ਗਰਾਊਂਡ ਦੇ ਵਿੱਚੋਂ। ਖਿਡਾਰੀਆਂ ਦਾ ਜੋ ਭੇੜ ਹੋਣਾ ਸਾਨ੍ਹਾਂ ਦੇ ਭੇੜ ਦੇਖੀਏ। ਮੇਰੀ ਬੇਨਤੀ ਆ ਸਾਡੇ ਰੈਫਰੀ ਸਾਹਿਬਾਨ ਨੂੰ ਕਿ ਵਿਸਲਾਂ ਮਾਰੀਏ ਤੇ ਟੀਮਾਂ ਆਪੋ ਆਪਣੇ ਪਾਸੇ ਲੈ ਲੈਣ। ਬਈ ਅਮਰੀਕ ਸਿਆਂ, ਕੋਈ ਦੋ ਸ਼ਬਦ ਕਰ ਹਾਂ ਸਾਂਝੇ ਮੁੰਡਿਆਂ ਦੇ ਬਾਰੇ। ਐਨ ਪਿੰਡੇ ਲਿਸ਼ਕਦੇ ਗੱਭਰੂਆਂ ਦੇ, ਠਾਠਾਂ ਮਾਰਦਾ ਇਕੱਠ ਦੁਨੀਆ ਦਾ। ਇੱਕ ਮੇਰੀ ਬੇਨਤੀ ਹੈ, ਇੱਕ ਟੀਮ ਨਾਲ ਇੱਕ ਹੀ ਕੋਚ ਹੋਵੇ ਜੀ, ਇੱਕ ਟੀਮ ਨਾਲ ਇੱਕ ਹੀ ਕੋਚ ਹੋਵੇ, ਦੋ ਦੋ ਕੋਚ ਕਿਰਪਾ ਕਰਕੇ ਨਾ ਹੋਣ ਜੀ। ਇੱਕ ਟੀਮ ਨਾਲ ਇੱਕ ਹੀ ਕੋਚ ਹੋਵੇ ਜੀ, ਮੇਰੀ ਬੇਨਤੀ ਹੈ।
ਬਾਕੀ ਵੀਰ ਜੀ ਦੀ ਡਿਊਟੀ ਦੀ ਪ੍ਰਬੰਧਕ ਕਹਿੰਦੇ ਵੀ ਥੋੜਾ ਜਿਹਾ ਇੱਧਰ ਉੱਧਰ ਹੋ ਜਾਣ, ਬੇਨਤੀ ਹੈ, ਕਿਉਂਕਿ Kabaddi ਹੈ, ਬਹੁਤ ਵੱਡਾ ਮੇਲਾ ਹੈ, ਹਰ ਇੱਕ ਨੂੰ ਆਪਾਂ ਮੌਕਾ ਦੇ ਵੀ ਉਹ ਪਲੇਅਰਾਂ ਨੂੰ ਨੇੜਿਓਂ ਦੇਖ ਸਕਣ। ਮੈਂ ਬੇਨਤੀ ਕਰਦਾ ਵੀ ਟੀ-ਸ਼ਰਟਾਂ ਪਿੰਡਿਆਂ ਤੋਂ ਦੂਰ ਕਰ ਦੇਣ। ਇਹ ਜਿੰਨੇ ਵੀ ਪਲੇਅਰ ਆ, ਮੰਨਿਆ ਠੰਡ ਬਹੁਤ ਹੈ, ਹੱਡਾਂ ਦੀ ਬਾਲ ਕੇ ਸੇਕਣੀ ਪੈਂਦੀ, ਔਖੀਆਂ ਨੇ ਕਮਾਈਆਂ। ਮੈਂ ਬੇਨਤੀ ਕਰਦਾ ਕਰੀਏ ਮੈਚ ਸ਼ੁਰੂ। ਡਾਕਟਰ ਸਾਹਿਬ ਕੀ ਦੇਰੀਆਂ ਨੇ ਹੁਣ ਆਖੀਏ ਮੁੰਡਿਆਂ ਨੂੰ ਆਪਾਂ ਥੋੜਾ ਜਿਹਾ।
ਸੋ ਇੱਕ ਬੇਨਤੀ ਅਮਰੀਕ ਕਰ ਦਈਏ ਕਿ ਟੀਮਾਂ ਦਾ ਇੱਕ ਇੱਕ ਕੋਚ ਹੀ ਰਵੇ ਗਰਾਊਂਡ ਵਿੱਚ, ਇਹ ਬੇਨਤੀ ਆ ਜੀ। ਬਾਕੀ ਮੇਰੇ ਵੀਰ ਗੁੱਸਾ ਨਾ ਕਰਿਓ, ਕਿਰਪਾ ਕਰਕੇ ਆਪਾਂ ਸਾਈਡ ਤੇ ਹੋ ਜਾਈਏ। ਜਿਹੜੇ ਨਾਲ ਸਪੋਰਟਰ ਆਏ ਨੇ ਨਾ, ਜਿਹੜੇ ਹੌਸਲਾ ਅਫਜ਼ਾਈ ਦੇਣ ਲਈ ਆਏ ਨੇ ਟੀਮ ਨੂੰ, ਕਿਰਪਾ ਕਰਕੇ ਮੇਰੇ ਵੀਰ ਬਾਹਰ ਹੋ ਜਾਈਏ, ਆਪਾਂ ਲਾਈਨ ਤੋਂ ਬਾਹਰ ਹੋ ਕੇ ਬੈਠੀਏ। ਇੱਕ ਕੋਚ ਹੀ ਰਵੇ, ਜੋ ਟੀਮ ਦਾ ਕੋਚ ਹੈ ਉਹੀ ਮੇਰਾ ਵੀਰ ਨਾਲ ਰਵੇ ਜੀ। ਬਸ ਇਹ ਬੇਨਤੀਆਂ ਨੇ ਮੇਰੀਆਂ ਕਿ ਆਪਾਂ ਗਰਾਊਂਡ ਵਿੱਚ ਵਾਧੂ ਜਿਹੜਾ ਰਸ਼ ਨਹੀਂ ਪਾਉਣਾ, ਸੋ ਕਿਰਪਾ ਕਰਕੇ ਜ਼ਰੂਰ ਧਿਆਨ ਦਿਓ। ਔਰ ਜੋਤੀ ਪੁਰਤਗਾਲ ਦਾ ਤੇ ਨਾਲ ਅਜੇਪਾਲ ਮੈਡੀਕਲ ਸਟੋਰ ਵਾਲੇ ਵੀਰ ਦਾ, ਉਹਦਾ ਹੀ ਮਾਣ ਸਤਿਕਾਰ ਜਿਹੜਾ ਸ਼ਾਹ ਪਰਿਵਾਰ ਵੱਲੋਂ ਕੀਤਾ ਜਾਣਾ ਹੈ। ਸੋ ਆਪਾਂ ਧੰਨਵਾਦ ਕਰਦੇ ਹਾਂ। ਆ ਜੱਗੂ ਚੋਲਾ ਸਾਹਿਬ ਦਾ ਵਿਸ਼ੇਸ਼ ਸਨਮਾਨ ਜਿਹੜਾ ਮੋਟਰਸਾਈਕਲ ਦੇ ਨਾਲ ਹੋਣਾ ਹੈ। ਇਹਨਾਂ ਗਰਾਊਂਡਾਂ ਵਿੱਚ ਉਹ ਸਨਮਾਨ ਜਿਹੜਾ ਅੱਜ ਜੱਗੂ ਚੋਲਾ ਸਾਹਿਬ ਦਾ ਨੌਜਵਾਨ ਦਾ ਹੋਵੇਗਾ। ਬਹੁਤ ਵੱਡੀ ਮੁਬਾਰਕਬਾਦ ਆ ਇਸ ਖਿਡਾਰੀ ਲਈ। ਉਹ ਸਨਮਾਨ ਜਿਹੜਾ ਉਹ ਰਾਜ ਨੌਸ਼ਹਿਰਾ USA, Joban Dugri USA ਤੇ ਕਰਨ ਨੌਸ਼ਹਿਰਾ USA, ਉਹਨਾਂ ਵੱਲੋਂ ਸਨਮਾਨ ਹੋਵੇਗਾ। ਲਓ ਪਹਿਲੀ ਰੇਡ ਪਾਉਣ ਲਈ ਆ ਬੱਬਰ ਸ਼ੇਰ ਤੇਜਪਾਲ ਸੁਰ ਸਿੰਘ ਦੀ ਧਰਤੀ ਦਾ ਮੇਰੇ ਵੀਰੋ, ਮਹਾਂਪੁਰਸ਼ਾਂ ਦੀ ਧਰਤੀ ਆ। Frandipur ਵੱਲੋਂ ਪਹਿਲੀ ਰੇਡ ਪੈ ਗਈ ਆ। ਸਾਹਮਣੇ ਦੇਖਾਂਗੇ ਗੁੱਜਰ ਤਿਆਰ ਆ, ਫਤਿਹਗੜ੍ਹ ਚੂੜੀਆਂ ਵਾਲਾ ਕਿ ਨਾਲ ਡੇਰੇ ਬਾਬੇ ਨਾਨਕ ਵਾਲਾ ਕਬਲੀ, ਸਠਿਆਲੇ ਵਾਲਾ ਗੋਪੀ। ਆਹ ਮੁੰਡਾ ਹੁਸ਼ਿਆਰਪੁਰੀਆ, ਇਹ ਕੰਨੀ ਤੇ ਖੜਾ, ਇਹ ਜ਼ਿਲ੍ਹੇ ਹੁਸ਼ਿਆਰਪੁਰ ਦੀ ਧਰਤੀ ਦਾ, ਇਹ ਦੁਆਬੇ ਦਾ ਕਿ ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ਼ ਦੁਆਬਾ। ਆਹ ਨੌਜਵਾਨ ਸੁਰ ਸਿੰਘੀਆ ਤੇਜਪਾਲ ਨੰਬਰ ਆਪਣੀ ਟੀਮ Frandipur ਵਾਸਤੇ ਜੋੜ ਗਿਆ। ਆ ਚੱਲਿਆ ਗੁੱਡਾ ਭੰਬੋਈ ਵਾਲਾ ਅਮਰੀਕ, ਪਾ ਬਾਤ ਮੁੰਡੇ ਦੀ।
ਆਓ ਸਾਹਮਣੇ ਕਹਿੰਦੇ Kabaddi ਪੈ ਰਹੀ ਹੈ, ਪੱਟਾਂ ਦੇ ਥਾਪੀਆਂ ਵੱਜ ਰਹੀਆਂ ਨੇ। ਇੱਕ ਪਾਸੇ ਨਾਨਕਸਰ Kabaddi ਕਲੱਬ ਗੁਰਦਾਸਪੁਰ ਦੀ ਟੀਮ ਹੈ। ਆਓ ਕਹਿੰਦੇ ਕਮਲ ਵਰਗੇ ਵੀ ਪੁੱਜਣ ਜਾ ਰਹੇ ਗਰਾਊਂਡਾਂ ਦੇ ਵਿੱਚ, ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ। ਉਹ ਵੱਡੀ ਭਾਬੀ, ਵੱਡੀ Kabaddi, ਵੱਡੀਆਂ ਗੱਲਾਂ, ਵੱਡੇ ਮੱਲਾਂ ਦੀ ਟੱਕਰ ਵੱਡਿਆਂ ਦੇ ਨਾਲ, ਵੱਡਿਆਂ ਦੇ ਸਾਹਮਣੇ। ਆਓ ਸਾਹਮਣੇ ਕਹਿੰਦੇ ਇਸ ਵੇਲੇ ਕੋਟ ਬੁੱਢੇ ਵਾਲਾ ਨੌਜਵਾਨ ਇਹ ਜੁਗਰਾਜ ਸਿੰਘ ਹੈ। ਆਓ ਧਾਵੀ ਨੇ ਧਾਵਾ ਬੋਲ ਦਿੱਤਾ ਹੈ ਕਿ ਪੈਂਦੀ ਹੈ ਕਬੱਡੀਆਂ ਦੇ ਚੜ ਚੜ ਕੇ ਵੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ Kabaddi ਅੱਜ ਝੁਕ ਝੁਕ ਕੇ। ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ, ਕਿ ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ।
ਉਹਨੇ ਜਾਣਾ ਜਿੱਤ ਕੇ। ਸਰਦਾਰ ਗੁਰਪ੍ਰੀਤ ਸਿੰਘ ਜੀ ਕਰਮੂ ਵਾਲਾ, ਉਹਨਾਂ ਵੱਲੋਂ ਦੋਨਾਂ ਰੈਫਰੀਆਂ ਵਾਸਤੇ ਤਰਲੋਕ ਸਿੰਘ ਮੱਲੀ ਤੇ ਪਰਮਜੀਤ ਟਿੱਬੇ ਲਈ 5-500 ਦੇ ਮਾਣ ਸਤਿਕਾਰ ਨੇ। ਆ ਚੱਲਿਆ ਯੋਧਾ ਕੱਸਾਂ ਵਾਲਾ, ਬਾਊ ਔਲਖਾਂ ਵਾਲੇ ਦਾ ਝੰਡਿਆ ਹੋਇਆ ਨੌਜਵਾਨ। ਇਹਨੇ ਗਰੀਬੀ ਘਰੋਂ ਧੱਕੇ ਮਾਰ ਮਾਰ ਕੇ ਕੱਢੀ ਆ, ਇਹ ਕੈਨੇਡਾ ਖੇਡਿਆ, ਦੁਨੀਆ ਦਾ ਰੁਸਤਮ ਆ। ਇਹ ਯੋਧਾ ਕੱਸਾਂ ਵਾਲਾ ਕਿ ਰੰਗ ਦੀਆਂ ਦੁੱਕੀਆਂ ਜਿਤਾ ਦੇਣ ਬਾਜ਼ੀਆਂ, ਹੱਥਾਂ ਵਿੱਚ ਫੜੇ ਭਾਵੇਂ ਜੱਕੇ ਹੁੰਦੇ ਆ, ਕੱਚਿਆਂ ਘਰਾਂ 'ਚ ਜੰਮੇ ਜਾਇਆਂ ਦੇ ਰੰਗ ਤੇ ਇਰਾਦੇ ਬੜੇ ਪੱਕੇ ਹੁੰਦੇ ਆ। ਜੱਗੂ ਦਾ ਹਰ ਜੱਫਾ ਸ਼ੇਰੇ ਸਰਪੰਚ ਵੱਲੋਂ 500 ਦਾ। ਆ ਮੀਰਾ ਕੋਟੀਆ ਦਲਸ਼ੇਰ Kabaddi ਪਾਉਣ ਲਈ ਵਧਿਆ। ਸ਼ਹੀਦ ਭਾਈ ਮਹਿਤਾਬ ਸਿੰਘ ਦੀ ਧਰਤੀ ਦਾ ਵੱਡਾ ਮੱਲ ਹੈ, ਸਰਦਾਰ ਗੁਰਪਿੰਦਰ ਸਿੰਘ ਦਾ ਪੁੱਤ ਇਸ ਸਮੇਂ ਸ਼ੇਰਾ ਮੀਰਾ ਕੋਟ ਵਾਲਾ ਕਿ ਰੋਂਦੀ ਹੋਈ ਬੇਗਮ ਦੇ ਖੁੱਲ ਕੇ ਵਾਲ ਗਲੇ ਵਿੱਚ ਪੈ ਗਏ, ਦੋ ਸਿੰਘ ਸੂਰਮੇ ਜੀ ਵੱਢ ਕੇ
ਆਓ ਸਿਰ ਮੱਸੇ ਦਾ ਲੈ ਗਏ, ਦੋ ਸਿੰਘ ਸੂਰਮੇ ਜੀ ਵੱਢ ਕੇ ਸਿਰ ਮੱਸੇ ਦਾ ਲੈ ਗਏ। ਆਓ ਸਾਹਮਣੇ ਕਹਿੰਦੇ Kabaddi ਪੈਣ ਲੱਗੀ ਹੈ ਉਧਰ।
ਇਸ ਨੌਜਵਾਨ ਦੀਆਂ ਤਿੰਨ ਕਬੱਡੀਆਂ ਰਾਣਾ ਹਾਂਗਕਾਂਗ ਤੇ ਮਣੀ ਹਾਂਗਕਾਂਗ ਵੱਲੋਂ 500 ਦੀਆਂ ਤਿੰਨ ਕਬੱਡੀਆਂ ਨੇ। ਸੋ ਅਮਰੀਕਲ ਕਰੇਗਾ ਸਰੋਜ।
ਆਓ ਕਹਿੰਦੇ ਹਰਮਨ ਦੀ ਗੱਲ ਵੱਖਰੀ ਹੈ। ਉਧਰ ਸਾਡੇ ਗੁਰਵਿੰਦਰ ਜੀ ਆਏ ਹੋਏ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕੋਆਪਰੇਟਿਵ ਬੈਂਕ ਤੋਂ ਵਿਸ਼ੇਸ਼ ਤੌਰ ਤੇ ਬਹੁਤ ਵੱਡੀ ਹਾਜ਼ਰੀ ਹੈ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ, ਸਾਡੇ ਸਤਿਕਾਰ ਦੇ ਯੋਗ ਨੇ। ਅਗਲੀ ਰੇਡ ਕਹਿੰਦੇ ਤੇਜਪਾਲ ਹੈ, ਸੁਰ ਸਿੰਘ ਦੀ ਧਰਤੀ ਹੈ, ਬਹੁਤ ਵੱਡੀ ਧਰਤੀ ਹੈ, ਵੱਡਾ ਪਿੰਡ ਹੈ ਮੇਰੇ ਮਿੱਤਰੋ, ਵੱਡੇ ਮੱਲਾਂ ਦਾ ਪਿੰਡ ਹੈ। ਆਓ ਸਾਹਮਣੇ ਕਹਿੰਦੇ ਇਸ ਵੇਲੇ ਤੇਜਪਾਲ Kabaddi ਪਾਉਣ ਦੇ ਲਈ ਵਧਿਆ ਹੋਇਆ। ਕਬਲੀ ਕਹਿੰਦੇ ਨੌਜਵਾਨ ਡੇਰੇ ਵਾਲਾ ਤਿਆਰ ਹੈ, ਪੱਟਾਂ ਦੇ ਥਾਪੀਆਂ ਵੱਜਦੀਆਂ, ਕੌਣ ਬੱਲੇ ਬੱਲੇ ਕਰਵਾਵੇਗਾ, ਆਓ ਕੌਣ ਮੂਹਰੇ ਹੋਵੇਗਾ, ਕੌਣ ਟਾਈਮ ਕਰਾਊ ਮੇਰੇ ਮਿੱਤਰੋ। ਅੱਜ ਕਿਹਦੇ ਘਰੇ, ਕਿਹਦੇ ਘਰੇ, ਕਿਹਦੇ ਘਰੇ ਭੰਗੜਾ ਕਦੋਂ, ਕਿਹੜੇ ਵੇਲੇ ਤੇ ਕਾਹਤੋਂ ਪੈਣਾ, ਇਹ ਢਲਦੀਆਂ ਸ਼ਾਮਾਂ ਫੈਸਲਾ ਕਰਨਗੀਆਂ। ਨੰਬਰ ਤੇਜਪਾਲ ਜੋੜ ਗਿਆ। ਅਗਲੀ ਰੇਡ।
ਲਓ ਇਧਰਲੇ ਪਾਸੇ ਘੁੱਦਾ ਚੌਂਤਰੇ ਵਾਲਾ, ਵਾਹਿਗੁਰੂ ਖੇਡ ਕਲੱਬ ਹਰਚੋਵਾਲ ਦੇ ਵੱਲੋਂ ਖੇਡਦਾ। ਇਹਦਾ ਚੌਂਤਰਾ ਪਿੰਡ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ। ਆ ਘੁੱਦੇ ਦੀ ਰੇਡ ਪਈ ਹੋਈ, ਸਾਹਮਣੇ ਜੱਗੂ ਚੋਲਾ ਸਾਹਿਬ ਇੱਕ ਜੱਫਾ ਲਾ ਗਿਆ। ਹਰ ਜੱਫਾ ਜਿਹੜਾ ਉਹ 500 ਦਾ ਸ਼ੇਰ ਸਰਪੰਚ ਸਰਹਾਲੀ ਵੱਲੋਂ ਨੌਜਵਾਨ ਦਾ। ਇਧਰਲੇ ਪਾਸੇ ਯੋਧੇ ਕੱਸਾਂ ਵਾਲੇ ਦੇ 2 ਪੁਆਇੰਟਾਂ ਤੇ ਤੇ ਹਰਮਨ ਮਿਸ਼ਰਪੁਰ ਦੇ 2 ਪੁਆਇੰਟਾਂ ਤੇ 5-500 ਦੇ ਮਾਣ, 31-3100 ਦੇ ਮਾਣ ਜਿਹੜੇ ਹੁਸਨ ਬਟਾਲਾ USA, ਲਾੜ ਜਾਓ ਆਸਟ੍ਰੇਲੀਆ, ਲਵ ਕਾਲੋਂ ਤੇ ਲਵ ਬਟਾਲਾ।
ਜੱਗੂ ਦਾ 500 ਰੁਪਏ ਜਿਹੜਾ ਉਹ ਵੀਰ ਜੀ ਪੁੱਜਦਾ ਕਰ ਦਿਓ ਸ਼ੇਰਾ ਸਰਪੰਚ ਜੀ। ਲਓ ਇਧਰਲੇ ਪਾਸੇ ਬਾਗੜੀਆਂ ਵਾਲਾ ਸਾਬੀ Kabaddi ਪਾ ਰਿਹਾ, ਅਮਰੀਕ ਪਾ ਬਾਤ ਮੁੰਡੇ ਦੀ।
ਆਓ ਸਾਹਮਣੇ ਕਹਿੰਦੇ ਸਾਬੀ ਦੀ Kabaddi ਪੈ ਰਹੀ ਹੈ, ਉਧਰ ਰੇਡਾਂ ਪੈਂਦੀਆਂ, ਇੱਧਰ ਜੱਫੇ ਲੱਗਦੇ, ਇੱਧਰ ਕਹਿੰਦੇ ਪ੍ਰਿੰਸ ਹੋਣੀ ਸਾਡੇ ਵੀਰ ਨੇ, ਸਾਡੀਆਂ ਸਭ ਲਈ ਦੁਆਵਾਂ ਨੇ ਕਿ ਜਿਨ੍ਹਾਂ ਨਾਲ ਖੜੇ ਅਸੀਂ ਖੁੱਲ ਕੇ ਖੜੇ ਆ, ਕੀ ਹੋਣਗੇ ਨਤੀਜੇ ਸਾਰਾ ਭੁੱਲ ਕੇ ਖੜੇ ਆ, ਕੀ ਹੋਣਗੇ ਨਤੀਜੇ ਸਾਰਾ ਭੁੱਲ ਕੇ ਖੜੇ ਆ। ਮੈਂ ਬੇਨਤੀ ਕਰਦਾ ਵੀ ਜਿਹਦੀ ਡਿਊਟੀ ਨਹੀਂ ਉਹ ਕਿਰਪਾ ਕਰਕੇ ਬੈਠ ਜਾਣ, ਜਿਹਦੀ ਡਿਊਟੀ ਨਹੀਂ ਉਹ ਕਿਰਪਾ ਕਰਕੇ ਬੈਠ ਜਾਣ, ਜਿਹਦੀ ਡਿਊਟੀ ਨਹੀਂ ਉਹ ਕਿਰਪਾ ਕਰਕੇ ਬੈਠ ਜਾਣ। ਇਹ ਪ੍ਰਬੰਧਕਾਂ ਵੱਲੋਂ ਹੁਕਮ ਹੈ ਕਿਉਂਕਿ Kabaddi ਵਿਖਾਈਏ ਲੋਕਾਂ ਨੂੰ।
ਲਓ ਇਧਰਲੇ ਪਾਸੇ ਗੁਰਦੇਵ Frandipur ਦਾ Kabaddi ਪਾਉਣ ਦੇ ਵਾਸਤੇ ਮੇਰੇ ਵੀਰੋ ਤਿਆਰ ਆ। ਇੱਕ ਬੇਨਤੀ ਆ, ਦਰਸ਼ਕ ਥੋੜਾ ਥੋੜਾ ਸਾਈਡ ਤੇ ਹੋ ਜਾਣ, ਲਾਈਨ ਛੱਡ ਕੇ ਖੜੋ ਵੀਰਿਓ ਕਿ ਦੇਖਣਾ ਨਜ਼ਾਰਾ ਜੇ Kabaddi ਦਾ। ਬਹਿ ਜਾਓ ਜਰਾ ਲਾਈਨ ਛੱਡ ਕੇ। ਆਓ ਦੇਖੋ ਫਰੰਦੀਪੁਰੀਆ ਗੁਰਦੇਵ ਵਧਿਆ ਹੋਇਆ Kabaddi ਪਾਉਣ ਲਈ। ਸਾਹਮਣੇ ਗੁੱਜਰ ਪਰਿਵਾਰ ਦਾ ਫਤਿਹਗੜ੍ਹ ਚੂੜੀਆਂ ਵਾਲਾ ਰਫੀਕ ਗੁੱਜਰ ਵੀ ਤਿਆਰ ਬਰ ਤਿਆਰ ਖੜਾ, ਸਾਜਰ ਪੰਡੋਰੀ ਵਾਲਾ। ਆਹ ਮੁੰਡਾ ਹੁਸ਼ਿਆਰਪੁਰੀਆ, ਆਹ ਮੁੰਡਾ ਦੁਆਬੇ ਵਾਲਾ। ਮਾਝੇ ਤੇ ਦੁਆਬੇ ਦੀ ਟੱਕਰ ਆ, Majha ਤੇ ਦੁਆਬਾ ਖੈਂਦਾ, ਜੱਗ ਨਜ਼ਾਰਾ ਲੈਂਦਾ। ਆਓ ਸਵਾਦ ਵੱਜਾ ਹੋਇਆ, ਦੋਨੇ ਚਿੱਟਿਆਂ ਰੁਮਾਲਾਂ ਵਾਲੇ ਭਿੜਦੇ ਨੇ ਤੇ ਪੁਆਇੰਟ ਸਰਹਾਲੀ ਸਾਹਿਬ ਦੀ ਟੀਮ ਨਾਨਕਸਰ Kabaddi ਕਲੱਬ ਗੁਰਦਾਸਪੁਰ ਦੇ ਖਾਤੇ ਵਿੱਚ ਜੁੜ ਗਿਆ। ਆਓ ਪੈਂਦੀ ਰੇਡ ਤੇ ਬੋਲ ਅਮਰੀਕ ਦੇ।
ਆਓ ਸਾਹਮਣੇ ਕਹਿੰਦੇ ਫਿਰ ਜਿਹੜੀ ਉਹ Kabaddi ਪੈ ਰਹੀ ਹੈ, ਫਿਰ ਪੱਟਾਂ ਦੇ ਥਾਪੀਆਂ ਵੱਜਣਗੀਆਂ। ਆਓ ਸਾਹਮਣੇ ਦੇਖਾਂਗੇ ਸੱਜੇ ਖੱਬੇ ਉੱਤੇ ਥੱਲੇ, ਆਓ ਕਿੱਥੇ ਟੱਚ ਲੱਗੂ ਇਹ ਸਮਾਂ ਦੱਸੂ ਮੇਰੇ ਮਿੱਤਰੋ। ਆਓ ਲੋਕਾਂ ਦੇ ਕਹਿੰਦੇ ਅੱਖਾਂ ਦੇ ਵਿੱਚ ਮੋਬਾਈਲ ਤੇ ਮੋਬਾਈਲਾਂ ਦੇ ਕੈਮਰੇ ਖੁੱਲੇ ਨੇ, ਕਿਉਂਕਿ ਇੱਕ ਵੀ ਸੀਨ, ਇੱਕ ਵੀ ਦ੍ਰਿਸ਼, ਇੱਕ ਵੀ ਤਸਵੀਰ ਕੋਈ ਮਿਸ ਕਰਨੀ ਨਹੀਂ ਚਾਹੁੰਦਾ। ਜਿਵੇਂ ਅੱਜ ਇੱਥੇ ਰੌਣਕਾਂ ਨੇ, ਉਵੇਂ ਕਹਿੰਦੇ 29 ਜਨਵਰੀ ਹੋਣੀ ਹੈ, ਬਹੁਤ ਵੱਡਾ ਮੇਲਾ ਹੋਵੇਗਾ। ਜਿਵੇਂ ਅੱਜ ਇੱਥੇ ਰੌਣਕਾਂ ਹੋਣੀ ਹੈ, 29 ਤਰੀਕ ਹੋਣੀ ਹੈ। ਅੰਬਾ, ਸ਼ੀਲੂ, ਸੁਲਤਾਨ, ਉਹ ਵੱਡੇ ਵੱਡੇ ਮੱਲ ਉਹ ਕੈਰੋਂ ਦੇ ਵਿੱਚ ਦੇਖਣ ਨੂੰ ਮਿਲਦੇ ਆ। ਮੇਜਰ ਲੀਗ ਖੇਡੂ ਮੇਰੇ ਮਿੱਤਰੋ। ਆਓ ਕਹਿੰਦੇ ਗੱਲਾਂ ਟਿਕਾਣੇ ਲੱਗਣਗੀਆਂ। 29 ਜਨਵਰੀ ਕੈਰੋਂ ਦੇ ਵਿੱਚ ਭੱਬਾ, ਮੰਮੇ ਅਦਕ, ਕੱਕਾ, ਰਾੜਾ ਭਮੱਕੜ ਨਿਕਲਦੇ ਦੁਨੀਆ ਵੇਖੋ।
ਵੱਡੀਆਂ ਗੱਲਾਂ ਹੋਣਗੀਆਂ। ਇਧਰਲੇ ਪਾਸੇ ਗੁੱਡਾ ਭੰਬੋਈ ਵਾਲਾ ਤੇ ਫਰੰਦੀਪੁਰੀਆ ਗੋਪੀ। ਪੁਆਇੰਟ ਰੇਡਰ ਦੇ ਵਾਸਤੇ ਆ, ਗੁੱਡੇ ਭੰਬੋਈ ਦੇ ਵਾਸਤੇ ਨੰਬਰ ਜੁੜਦਾ ਹੋਇਆ। ਇਧਰਲੇ ਪਾਸੇ ਦੇਖਾਂਗੇ ਤੇਜਪਾਲ ਸੁਰ ਸਿੰਘ ਦੀ ਧਰਤੀ ਦਾ ਨੌਜਵਾਨ ਬਿਲਕੁਲ ਤਿਆਰ ਆ। ਇੱਕ ਕੰਨੀ ਤੇ ਮੁੰਡਾ ਹੁਸ਼ਿਆਰਪੁਰੀਆ ਖੜਾ ਹੈ, ਨਾਲ ਮੁੰਡਾ ਗੁਰਦਾਸਪੁਰੀਆ ਖੜਾ ਹੈ, ਕਿ ਨਾਲ ਤੱਕਾਂਗੇ ਮੁੰਡਾ ਅੰਬਰਸਰੀਆ, ਇੱਕ ਪਾਸੇ ਡੇਰੇ ਬਾਬੇ ਨਾਨਕ ਵਾਲਾ, ਇਹ ਕਬਲੀ ਵੀ ਤਿਆਰ ਹੈ। ਚੌਹਾਂ ਭਰਾਵਾਂ ਦੀ ਘੁੰਮਦੀ ਹੋਈ ਚੈਨ ਨਾਨਕਸਰ Kabaddi ਕਲੱਬ ਗੁਰਦਾਸਪੁਰ ਸਰਹਾਲੀ ਸਾਹਿਬ ਦੀ ਇਹ ਟੀਮ ਹੈ। ਮੇਰੇ ਪੰਜਾਬੀ ਵੀਰੋ, ਜੋਤੀ ਪੁਰਤਗਾਲ, ਹੈਪੀ ਹਾਂਗਕਾਂਗ ਹੁਣਾਂ ਦੀ ਸਪਾਂਸਰ ਕੀਤੀ ਹੋਈ ਖੇਡ ਕਲੱਬ ਆ। ਇਧਰ ਪਰਮਜੀਤ ਸਿੰਘ ਜੀ ਟਿੱਬਾ ਸਾਹਿਬ ਇਸ਼ਾਰਾ ਕਰਦੇ ਆ, ਤੇਜਪਾਲ ਨੰਬਰ ਜੋੜ ਗਿਆ। ਆ ਸੋਭਾ ਸਿੰਘ ਦੀ ਬਣਾਈ ਤਸਵੀਰ ਵਰਗਾ ਕੱਸਾਂ ਵਾਲਾ ਯੋਧਾ Kabaddi ਪਾ।
ਆਓ ਕਹਿੰਦੇ ਸੋਭਾ ਸਿੰਘ ਦੀ ਬਣਾਈ ਤਸਵੀਰ ਵਰਗਾ ਸੋਹਣਾ ਇਹ ਫੱਬਦਾ, ਇਹਦਾ ਮੁੱਲ ਹੈ ਮੈਦਾਨਾਂ ਦੇ ਵਿੱਚ ਹੁਣ। ਇਹ ਕਹਿੰਦੇ ਮਾਨਾ ਵਾਲੀ ਪਿੰਡ ਦੇ
ਅਮਰੀਕ, ਇਹਦੀਆਂ ਵੀ ਦੋ ਕਬੱਡੀਆਂ ਜਿਹੜੀਆਂ 2 ਨੰਬਰ ਨੇ 3100 ਦੇ ਨੇ। ਹੁਸਨ ਬਟਾਲਾ USA, ਲਾੜ ਜੌਲ ਆਸਟ੍ਰੇਲੀਆ, ਲਵ ਕਾਲੋ ਜਿਹੜਾ ਬਟਾਲੇ ਵੱਲੋਂ 2 ਨੰਬਰ ਇਹਦੇ ਵੀ 3100 ਦੇ ਆ। 2 ਨੰਬਰ ਜੇ ਹਰਮਨ ਲੈ ਕੇ ਆਵੇ ਉਹਦੇ 3100 ਦੇ। ਇਧਰ ਪੈਂਦੀ ਰੇਡ ਤੇ ਬੋਲ ਅਮਰੀਕ ਦੇ।
ਆਓ ਸਾਹਮਣੇ ਫਿਰ ਕਹਿੰਦੇ ਜੁਗਰਾਜ Kabaddi ਪਾ ਰਿਹਾ ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼, ਉਹ ਕਹਿੰਦੇ ਘਰਿਆਲੇ ਦੀ ਧਰਤੀ ਪਾਵਨ ਤੇ ਪਵਿੱਤਰ ਹੈ। ਬਹੁਤ ਵੱਡਾ, ਬਹੁਤ ਵੱਡਾ ਉਪਰਾਲਾ ਮਹਾਂਪੁਰਸ਼ਾਂ ਨੇ ਮਾਂ ਖੇਡ Kabaddi ਦੇ ਲਈ ਕੀਤਾ ਹੈ, ਕਿਉਂਕਿ ਕਰੋਨਾ ਟਾਈਮ ਆਇਆ ਹੈ, ਆਪਣੇ ਆਪਣਿਆਂ ਤੋਂ ਦੂਰ ਹੋ ਗਏ ਤੇ Kabaddi ਲਈ, ਪਲੇਅਰਾਂ ਲਈ ਕੌਣ ਖੜਾ? ਮਹਾਂਪੁਰਸ਼ ਖੜੇ, ਸੰਤ ਬਾਬਾ ਅਵਤਾਰ ਸਿੰਘ ਜੀ। ਇਹ ਕਹਿੰਦੇ ਜ਼ਿੰਦਗੀ ਦੇ ਵਿੱਚ ਤੂਫਾਨ ਦਾ ਆਉਣਾ ਜ਼ਰੂਰੀ ਵੀ ਹੈ, ਜ਼ਿੰਦਗੀ ਦੇ ਵਿੱਚ ਤੂਫਾਨ ਦਾ ਆਉਣਾ ਜ਼ਰੂਰੀ ਵੀ ਹੈ। ਪਤਾ ਲੱਗ ਜਾਂਦਾ ਵੀ ਕੌਣ ਹੱਥ ਛੁਡਾ ਕੇ ਭੱਜਦਾ ਤੇ ਕੌਣ ਹੱਥ ਫੜ ਕੇ ਖੜਦਾ। ਇਹ ਜ਼ਿੰਦਗੀ ਦੇ ਵਿੱਚ ਇਹ ਤੂਫਾਨ ਦਾ ਆਉਣਾ ਜ਼ਰੂਰੀ ਵੀ ਹੈ, ਕਿਉਂਕਿ ਕਰੋਨਾ ਟਾਈਮ ਆਇਆ ਤੇ ਮਹਾਂਪੁਰਸ਼ ਗੇਮਾਂ ਵਾਲਿਆਂ ਦੇ ਨਾਲ ਖੜੇ, ਢੋਲਾਂ ਵਾਲਿਆਂ ਦੇ ਨਾਲ ਖੜੇ, ਬੁਲਾਰਿਆਂ ਦੇ ਨਾਲ ਖੜੇ, ਰੈਫਰੀਆਂ ਲਈ ਖੜੇ, ਪਲੇਅਰਾਂ ਲਈ ਖੜੇ। ਔਖੇ ਟਾਈਮ ਦੇ ਵਿੱਚ ਕੋਈ ਕੋਈ ਖੜਦਾ। ਆਓ ਸਾਹਮਣੇ ਵੇਖੋ ਅਗਲੀ ਰੇਡ, ਬੋਲ ਭਾਈ ਦੇ।
ਆ ਨੌਜਵਾਨ ਘੁੱਦਾ ਚੌਂਤਰੇ ਵਾਲਾ ਅਗਲੀ Kabaddi ਪਾਉਣ ਲਈ ਬਿਲਕੁਲ ਤਿਆਰ ਬਰ ਤਿਆਰ ਹੈ। ਇਹ ਘੁੱਦੇ ਦੀ ਪਈ ਹੋਈ ਰੇਡ ਆ। ਇਧਰ ਬਿਸ਼ਨਪੁਰੀਆ ਹਰਮਨ ਦੇ 2 ਪੁਆਇੰਟ ਹੋ ਗਏ ਨੇ ਤੇ ਉਧਰ ਯੋਧੇ ਕੱਸਾਂ ਵਾਲੇ ਦੀ 2 ਪੁਆਇੰਟ। ਆ ਦੇਖਾਂਗੇ ਭੰਗਾਲੇ ਵਾਲਾ ਸੁੱਖ ਤੇ ਘੁੱਦਾ, ਘੁੱਦਾ ਤੇ ਸੁੱਖ। ਆ ਗੁਰਦਾਸਪੁਰੀਆ, ਆ ਤਰਨ ਤਾਰਨ ਵਾਲਾ, ਆ Majha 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 ਹੋਈ ਪਈ ਐ ਕਿ ਲਾ ਕੇ ਗਰਾਊਂਡ ਵਿੱਚ ਗੇੜੀ ਖੇਡਦੇ, ਕਦੇ ਸਰਕਲ ਕਦੇ ਢੇਰੀ ਖੇਡਦੇ, ਜਦੋਂ ਲੈਂਦੇ ਨੇ ਪੁਆਇੰਟ ਫਿਰ ਤੱਦੀ ਹੁੰਦੀ ਵੱਖਰੀ। ਮਾਝੇ ਦੇ ਮਝੈਲਾਂ ਦੀ Kabaddi ਹੁੰਦੀ ਵੱਖਰੀ। ਇਹਦਾ ਬਾਗੜੀਆਂ ਪਿੰਡ ਆ, ਅਟਾਰੀ ਬਾਰਡਰ ਦੇ ਕੋਲ ਪਿੰਡ ਹੈ ਨੌਜਵਾਨ ਦਾ। ਬਾਰਡਰ ਦਾ ਬੱਬਰ ਸ਼ੇਰ Kabaddi ਪਾਉਣ ਲਈ ਵਧਿਆ ਹੋਇਆ। ਆ ਮੁੰਡਾ ਹੁਸ਼ਿਆਰਪੁਰੀਆ, ਆ ਮੁੰਡਾ ਦਵਾਬੇ ਵਾਲਾ, ਇਹ ਮੁੰਡਾ ਦਵਾਬੇ ਵਾਲਾ ਹੁਸ਼ਿਆਰਪੁਰੀਆ ਜੱਫਾ ਆਪਣੀ ਟੀਮ ਦੇ ਵਾਸਤੇ ਲਾ ਗਿਆ ਮੇਰੇ ਪੰਜਾਬੀ ਵੀਰੋ। ਆਓ ਦੇਖਾਂਗੇ, ਸਮਾਂ ਬੀਤਦਾ ਹੋਇਆ, 30 ਸੈਕਿੰਡ ਦੀ ਰੇਡ ਤੇ ਗੱਡਾ ਡਈਆਂ ਤੇ ਕਰਨ ਨੂੰ ਫਿਰਦਾ।
ਠੇਠ ਪੰਜਾਬੀ ਦੀਆਂ ਗੱਲਾਂ ਨੇ, ਐਨ ਸਵਾਦ ਵੱਜਿਆ ਹੋਇਆ ਇਸ ਨੌਜਵਾਨ ਦੇ ਜੱਫੇ ਨੇ ਸਵਾਦ ਬੰਨਿਆ ਹੋਇਆ। ਅਗਲੀ ਰੇਡ ਪਾਉਣ ਲਈ ਇਹਦਾ ਭੰਗਵਾ ਪਿੰਡ ਅਮਰੀਕ ਪਿੱਕਾ Kabaddi ਪਾ ਰਿਹਾ।
ਆਓ ਸਾਹਮਣੇ ਕਹਿੰਦੇ ਭੰਗਵਾ ਵਾਲੇ ਮੁੰਡੇ ਦੀ Kabaddi ਪੈ ਰਹੀ ਹੈ, ਕਰਨ ਚੋਲਾ। ਵੀਰ ਕਹਿੰਦਾ ਵੀ ਜੇ ਜੱਗੂ ਜੱਫਾ ਲਾ ਗਿਆ ਤੇ 500 ਦਿੱਤਾ ਜਾਵੇਗਾ। ਕਰਨ ਚੋਲਾ ਉਹਦੇ ਵੱਲੋਂ ਜੱਗੂ ਦੇ ਜੱਫੇ ਦੇ ਉੱਪਰ 500 ਦਿੱਤਾ ਜਾਵੇਗਾ। ਕਰਨ ਭਲਵਾਨ ਨੌਸ਼ਹਿਰਾ, ਜੋਬਨ ਟੁਕਰੀ, ਰਾਜ ਨੌਸ਼ਹਿਰਾ, USA ਵਾਲੇ ਵੀਰ ਨੇ, ਉਹਨਾਂ ਵੱਲੋਂ ਕਹਿੰਦੇ ਜੀ ਜੱਗੂ ਸਾਰੇ ਵੀਰਾਂ ਵੱਲੋਂ ਮੋਟਰਸਾਈਕਲ ਵੀ ਦਿੱਤਾ ਜਾਣਾ।
ਸ਼ੇਰਾ ਸਰਪੰਚ ਜੀ 500 ਰੁਪਏ ਜਿਹੜਾ ਪੁੱਜਦਾ ਕਰ ਦਿਓ ਜੱਗੂ ਚੋਲਾ ਸਾਹਿਬ ਦੇ ਵਾਸਤੇ। ਲਾਡੀ ਸਰਪੰਚ ਸਰਹਾਲੀ ਵੱਡੇ ਧੰਨਵਾਦ ਆ, ਮਹਾਂਪੁਰਸ਼ਾਂ ਦਾ ਵੱਡਾ ਸਤਿਕਾਰ ਆ। ਆ ਕਵਲ ਮੀਰਾ ਕੋਟ ਵਾਲਾ ਨੈਣਾ ਦੇਵੀ ਦੇ ਪਹਾੜ ਜਿੱਡਾ ਖਿਡਾਰੀ ਆ। ਇਹ ਨੈਣਾ ਦੇਵੀ ਦੇ ਪਹਾੜ ਜਿੱਡਾ ਮੱਲ ਕਵਲ ਮੀਰਾ ਕੋਟ ਵਾਲਾ। ਦੋ ਵੀਰ ਆਏ ਆ, ਇੱਕ ਮੀਰਾ ਕੋਟੀਆ ਸ਼ੇਰਾ ਤੇ ਕਵਲ ਮੀਰਾ ਕੋਟੀਆ, ਮੇਰੇ ਆਂਢ ਗੁਆਂਢ ਦੇ ਪਿੰਡਾਂ ਦੇ ਖਿਡਾਰੀ ਨੇ। ਆਹ ਦੇਖਾਂਗੇ Kabaddi ਪਈ ਹੋਈ ਆ ਸਾਹਮਣੇ ਬੱਬਰ ਸ਼ੇਰ ਹਿਮਾਲਿਆ ਪਰਬਤ ਫਰੰਦੀਪੁਰੀਆ ਵੀ ਤਿਆਰ ਆ। ਇਸ ਮੁੰਡੇ ਦਾ ਉੱਪਲਾ ਪਿੰਡ ਅੱਚੀ ਵੀ ਤਿਆਰ ਆ ਤੇ ਮੱਲੀ ਸਾਹਿਬ ਇਸ਼ਾਰਾ ਕਰਦੇ ਨੇ ਕਿ ਨੰਬਰ ਜਿਹੜਾ ਰੇਡਰ ਦੇ ਖਾਤੇ ਵਿੱਚ।
ਨੰਬਰ ਕਹਿੰਦੇ ਰੇਡਰ ਦੇ ਹਿੱਸੇ
ਆ ਬਈ HR 99 ਕਾਰ ਸੇਵਾ ਵਾਲਿਆਂ ਦੀ ਗੱਡੀ ਆ 4057, ਉਹ ਗੱਡੀ ਜਿਹੜੀ ਆ ਨੋ ਪਾਰਕਿੰਗ ਉਹ ਖੜੀ ਆ, ਕਿਰਪਾ ਕਰਕੇ ਸਾਈਡ ਤੇ ਕਰ ਦਿਓ ਜੀ। 4057 ਨੰਬਰ। ਲਓ ਇਧਰਲੇ ਪਾਸੇ ਦੇਖਾਂਗੇ ਤੇਜਪਾਲ ਦੀ Kabaddi ਦੇ ਬੋਲ ਅਮਰੀਕ ਦੇ ਹੋਣਗੇ।
ਆਓ ਤੇਜਪਾਲ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ Kabaddi ਪਾ ਰਿਹਾ ਹੈ। ਨੰਬਰ ਕਹਿੰਦੇ ਇਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਇਹਦੇ ਬੁੱਲਾਂ ਤੇ ਹਾਸੇ ਨੇ, ਜਦੋਂ ਬਾਜੇ ਦਾ ਹਰਜੀਤ ਖੇਡਿਆ ਉਹ ਵੀ ਕਹਿੰਦੇ ਹੱਸਦਾ ਹੀ ਰਹਿੰਦਾ ਸੀਗਾ। ਪਰ ਇਧਰ ਚਾਰੇ ਤਿਆਰ ਨੇ। ਫਰੰਦੀਪੁਰੀਆ ਕਹਿੰਦੇ ਵੱਡਾ ਵਾਲਾ Kabaddi ਦਾ, ਜਿਵੇਂ ਪਹਿਲਾਂ ਹਰਜੀਤ ਬਾਈ ਨੇ ਆਖਿਆ ਵੀ ਇਹ ਪਾਰਸ ਹੈ ਸਾਡਾ, ਇਹ Kabaddi ਦਾ ਪਾਰਸ ਹੈ। ਇਹ ਮੈਨੂੰ ਲੱਗਦਾ ਹਰਜੀਤ ਪਾਰਸ ਵੀ ਹੈ, ਇਹ ਪਤੰਦਰ ਪੋਰਸ ਵੀ ਹੈ, ਇਹ ਪਾਰਸ ਵੀ ਹੈ, ਇਹ ਪੋਰਸ ਵੀ ਹੈ।
ਇਹਦੀ ਹਿੱਕ ਵਿੱਚ ਕਈ ਸਿਕੰਦਰ ਵੱਜੇ ਨੇ, ਇਹਦੀ ਹਿੱਕ ਦੇ ਵਿੱਚ ਕਈ ਸਿਕੰਦਰ ਵੱਜੇ ਨੇ, ਇਹ ਪੋਰਸ ਵੀ ਆ Kabaddi ਦਾ। ਆਹ ਦੇਖਾਂਗੇ ਰੇਡ ਪਈ ਹੋਈ ਆ ਸਾਹਮਣੇ, ਚਾਰ ਜਾਫੀ ਨੇ, ਯੁਗਰਾਜ ਕੋਟ ਬੁੱਢੇ ਵਾਲਾ Kabaddi ਪਾ ਰਿਹਾ। ਸਾਹਮਣੇ ਦੇਖਾਂਗੇ ਕਵਲ ਤੇ ਗੋਪੀ ਸਠਿਆਲੇ ਵਾਲਾ। ਆਹ ਮੁੰਡਾ ਗੁੱਜਰਾਂ ਦਾ, ਫਤਿਹਗੜ੍ਹ ਚੂੜੀਆਂ ਦੇ ਇਲਾਕੇ ਦਾ, ਪਰ ਆਹ ਨੌਜਵਾਨ ਜੁਗਰਾਜ ਨੰਬਰ ਜੋੜ ਗਿਆ। ਆ ਚੱਲਿਆ Kabaddi ਦਾ ਵੱਡਾ ਮੱਲ ਕੱਸਾਂ ਵਾਲਾ ਯੋਧਾ ਅਮਰੀਕ ਪਾ ਬਾਤ ਮੁੰਡੇ ਦੀ।
ਆਓ ਸਾਹਮਣੇ ਕਹਿੰਦੇ ਜੋਧਾ Kabaddi ਪਾ ਰਿਹਾ ਦਾ ਘਾਸ ਪਿੰਡ ਹੈ। ਇਹ Kabaddi ਕਰਕੇ ਕਹਿੰਦੇ ਦੁਨੀਆ ਘੁੰਮਿਆ ਹੈ, ਇਹ ਰਿਕਸ਼ਾ ਵੀ ਚਲਾਉਂਦਾ ਰਿਹਾ, ਬਹੁਤ ਮਾੜੇ ਦਿਨ ਦੇਖੇ ਐ, ਪਰ ਮਾੜੇ ਦਿਨ ਸਦਾ ਨਹੀਂ ਰਹਿੰਦੇ। ਅਸੀਂ ਗਰੀਬ ਘਰੇ ਜੰਮਦੇ ਐ, ਇਹ ਚ ਸਾਡਾ ਕੋਈ ਕਸੂਰ ਨਹੀਂ। ਅਸੀਂ ਗਰੀਬੀ ਦੇ ਵਿੱਚ ਇਹ ਦੁਨੀਆ ਤੋਂ ਤੁਰ ਜਾਂਦੇ ਐ, ਇਹਦੇ ਚ ਆਪਣਾ ਕਸੂਰ ਹੋ ਸਕਦਾ ਹੈ। ਆਪਾਂ ਗਰੀਬ ਜੰਮਾਂਗੇ ਜ਼ਰੂਰ, ਪਰ ਗਰੀਬ ਕਦੇ ਮਰਨਾ ਨਹੀਂ, ਹੌਸਲਾ ਚਾਹੀਦਾ। ਆਓ ਸਾਹਮਣੇ ਕਹਿੰਦੇ ਇਸ ਵੇਲੇ ਸ਼ੇਰਾ Kabaddi ਪਾ ਰਿਹਾ ਹੈ। ਉਧਰ ਸਾਡੇ ਗੁਰਭੇਜ ਜੀਆਂ ਦਾ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ। ਔਰ ਉੱਥੇ ਵੱਡੇ ਘਾਟੇ ਬਾਬੇ ਸਤਨਾਮ ਜੀਆਂ ਦੇ, ਬਹੁਤ ਵੱਡੇ ਘਾਟੇ ਨੇ ਬਾਬਾ ਸਤਨਾਮ ਜੀਆਂ ਦਾ ਇੱਕ ਵੱਡਾ ਘਾਟਾ ਜਿਹੜਾ ਉਹ ਕਦੇ ਨਹੀਂ ਪੂਰਾ ਹੋਣਾ। ਲਓ ਹਰਮਨ ਦੀਆਂ ਗੱਲਾਂ ਨੇ ਔਰ ਉੱਥੇ
ਲਓ ਇਧਰਲੇ ਪਾਸੇ ਹਰਮਨ ਦੀਆਂ ਤਿੰਨ ਕਬੱਡੀਆਂ ਰਾਣਾ ਹਾਂਗਕਾਂਗ ਤੇ ਮਣੀ ਹਾਂਗਕਾਂਗ ਵੱਲੋਂ। ਵੀਰੇ ਕਿੰਨੇ ਦੀਆਂ? 500 ਦੀਆਂ, 500 ਦੀਆਂ ਇਸ ਨੌਜਵਾਨ ਵਾਸਤੇ ਆ। ਇੱਕ ਬੇਨਤੀ ਆ ਵੀ ਥੋੜਾ ਥੋੜਾ ਸਾਈਡ ਤੇ ਹੋ ਜਾਈਏ ਆਪਾਂ ਵੀਰੇ, ਗਰਾਊਂਡ ਤੋਂ ਪਿਛਾਂਹ ਹੋ ਜਾਈਏ। ਬੇਨਤੀ ਆ ਵੀਰੇ ਕਿ ਗਰਾਊਂਡ ਤੋਂ ਥੋੜਾ ਪਿਛਾਂਹ ਹਟ ਜਾਈਏ, ਜਿਹੜੀ ਸੰਗਤ ਖੜੀ ਹੈ।
ਥੋੜਾ ਥੋੜਾ ਪਿੱਛੇ ਹਟ ਜਾਓ, ਤੁਸੀਂ ਵੀਰ ਹੋ, ਇਦਾਂ ਦੀਆਂ ਗੱਲਾਂ ਕਰਦੇ ਤੇ ਆਪਾਂ ਚੰਗੇ ਨਹੀਂ ਲੱਗਦੇ। ਤੁਸੀਂ ਤੇ ਬਹੁਤ ਸਿਆਣੇ ਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੁਸੀਂ ਬਹੁਤ ਸਿਆਣੇ ਹੋ, ਤੁਸੀਂ ਸਿਆਣੇ ਹੋ। ਮੈਂ ਉਹ ਭੂਤਾਂ ਕੱਢਣ ਵਾਲੇ ਸਿਆਣਿਆਂ ਦੀ ਗੱਲ ਨਹੀਂ ਕਰਦਾ, ਉਹ ਤੇ ਪਤੰਦਰ ਗਵਾਂਢੀਆਂ ਨੂੰ ਗਵਾਂਢੀਆਂ ਨਾਲ ਨਹੀਂ ਬੋਲਣ ਦਿੰਦੇ, ਕਹਿਣਗੇ ਤੁਹਾਡੇ ਆਪਣੇ ਨੇ ਕੁਝ ਕੀਤਾ ਕਰਾਇਆ। ਆਓ ਸਾਹਮਣੇ ਵੇਖੋ, ਇਹ ਕਹਿੰਦੇ ਕਮਲ ਹੈ ਮੇਰੇ ਮਿੱਤਰੋ। ਆਓ ਮੀਰਾ ਕੋਟ ਦੀ ਧਰਤੀ, ਵੱਡੇ ਮਾਲਾ ਡਾਕਟਰ ਸਾਹਿਬ, ਵੇਖੋ ਬਣਿਆ ਕੀ ਪਿਆ। ਆਹ ਕਹਿੰਦੇ ਕੋਠੇ ਜਿੱਡਾ ਬੰਦਾ ਇੱਕ ਤਗੜਾ ਨੰਬਰ ਜੋੜਦਾ ਹੋਇਆ, ਰੇਡ ਪੈ ਗਈ ਆ ਵੱਡੇ ਬਾਈ। ਆਓ ਸਾਹਮਣੇ ਕਹਿੰਦੇ ਰੇਡ ਪੈ ਗਈ ਆ ਫਰੰਦੀਪੁਰੀਆ। ਆਓ ਦੁਨੀਆ ਖੜਕਾ ਚਾਹੁੰਦੀ ਹੈ, ਆਓ ਦੁਨੀਆ ਖੜਕਾ ਚਾਹੁੰਦੀ ਹੈ, ਪਰ ਜਿਨ੍ਹਾਂ ਦੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ। ਮੈਨੂੰ ਲੱਗਦਾ ਵੀ 19-20 ਸਾਲ ਹੋ ਗਏ ਆ ਤੇ 10-15 ਸਾਲ ਫਰੰਦੀਪੁਰੀਆ ਕਿਤੇ ਨਹੀਂ ਜਾਂਦਾ। ਉਹ ਫਰੰਦੀਪੁਰੀਆ ਕਿਤੇ ਨਹੀਂ ਜਾਂਦਾ, ਕਿਉਂਕਿ ਜੁਰਤਾਂ ਵਾਲੇ ਆ, ਉਹ ਤਾਕਤਾਂ ਵਾਲੇ ਆ, ਇਹ ਅੜੀਆਂ ਵਾਲੇ ਆ, ਇਹ ਅਣਖਾਂ ਵਾਲੇ ਆ। ਉਹ ਜਿਨ੍ਹਾਂ ਦੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ, ਜਿਨ੍ਹਾਂ ਦੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ।
ਆਓ ਸਾਹਮਣੇ ਰੇਡ ਤੇ ਪੁਆਇੰਟ ਰੇਡਰ ਦਾ। ਸਾਹਮਣੇ ਇੱਕ ਨੌਜਵਾਨ ਚਿੱਟੇ ਰੁਮਾਲ ਵਾਲਾ ਖੇਡਦਾ, ਅੰਬੂ ਯੂਪੀ ਵਾਲਾ। ਅਰਸ਼ ਪੰਨੂ ਹੁਣੀ ਮਾਣ ਕਰਦੇ ਆ ਬਈ ਇਹਦਾ ਹਰ ਜੱਫਾ ਜਿਹੜਾ ਇਸ ਨੌਜਵਾਨ ਦਾ, ਉਹ ਸਾਡੇ ਮਿੰਟੂ ਬਾਜਵਾ ਯੂਪੀ ਵੱਲੋਂ 200 ਦਾ ਹੋਵੇਗਾ ਹਰ ਜੱਫਾ ਇਸ ਅੰਬੂ ਨੌਜਵਾਨ ਯੂਪੀ ਵਾਲੇ ਦਾ।
ਜਿਹੜਾ ਹੋਲਡ ਪੁਆਇੰਟ ਸੀ ਉਹ ਜਾਫੀ ਦਾ ਸੀ, Frandipur ਦੀ ਟੀਮ ਦੇ ਵਾਸਤੇ ਉਹ ਜਾਫੀ ਨੂੰ ਹੋਲਡ ਪੁਆਇੰਟ ਦਿੱਤਾ ਗਿਆ। ਇਧਰਲੇ ਪਾਸੇ ਮੀਰਾ ਕੋਟੀਆ ਦਲਸ਼ੇਰ ਸੱਜੇ ਡੌਲੇ ਤੇ ਸੰਤ ਗਿਆਨੀ ਜਰਨੈਲ ਸਿੰਘ ਦੀ ਤਸਵੀਰ ਬਣਾਈ ਆ ਇਸ ਨੌਜਵਾਨ ਨੇ ਕਿ ਜਿਸ ਦੀ ਇੱਕ ਤਕਰੀਰ ਕੌਮ ਨੂੰ ਜਗਾ ਦਿੰਦੀ ਸੀ, ਉਹ ਜਰਨੈਲ ਯੋਧਾ ਹੋਇਆ ਕੌਮ ਦਾ। ਆਹ ਦੇਖਾਂਗੇ ਨੌਜਵਾਨ ਗੁੱਡਾ ਭੰਬੋਈ ਵਾਲਾ, ਗੁੱਡਾ ਭੰਬੋਈ ਵਾਲਾ, ਭੰਬੋਈ ਵਾਲੇ ਗੁੱਡਿਆ ਨਹੀਂ ਰੀਸਾਂ ਮੱਲਾ ਤੇਰੀਆਂ ਨੌਜਵਾਨਾਂ। ਅਗਲੀ Kabaddi ਪਾਉਣ ਲਈ ਆ ਸੁਰ ਸਿੰਘ ਦੀ ਧਰਤੀ ਦੇ ਬੱਬਰ ਸ਼ੇਰਾ ਪਦਮ ਸ਼੍ਰੀ ਕਰਤਾਰ ਪਹਿਲਵਾਨ ਦੀਆਂ ਗੱਲਾਂ, ਬਘੇਲੇ ਦੀਆਂ ਗੱਲਾਂ, ਤਾਬੇ ਦੀਆਂ ਗੱਲਾਂ, ਕੱਪੜ ਦੀਆਂ ਗੱਲਾਂ। ਆਓ ਪੈਂਦੀ ਰੇਡ ਬੋਲ ਅਮਰੀਕ ਦੇ।
ਆਓ ਸਾਹਮਣੇ ਕਹਿੰਦੇ ਇਸ ਵੇਲੇ ਸੁਰ ਸਿੰਘ ਦਾ ਨੌਜਵਾਨ ਤੇਜਪਾਲ Kabaddi ਪਾ ਰਿਹਾ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ ਰਣਜੀਤ ਰਾਣਾ ਜੀਆਂ ਦਾ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਔਰ ਉੱਥੇ ਬਾਬਾ ਦਿਲਬਾਗ ਸਿੰਘ ਜੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਤੇ ਗੁਰਪੇਜ ਸਿੰਘ ਜੀ ਕਹਿੰਦੇ ਕਰਮੂ ਵਾਲਾ ਸਾਹਿਬ ਦੀ ਗੱਲ ਚੱਲਦੀ ਹੈ, ਸਾਡੀਆਂ ਸਭ ਲਈ ਦੁਆਵਾਂ ਨੇ। ਸ਼ਮਿੰਦਰ ਸਿੰਘ ਜੀ ਬਹੁਤ ਵੱਡਾ ਨਾਮ ਨੇ, ਪਰ ਆਹ ਦੇਖਾਂਗੇ ਨੌਜਵਾਨ ਇਹ ਕਹਿੰਦੇ ਸੁਰ ਸਿੰਘ ਦਾ ਵੱਡਾ ਮੱਲ ਇੱਕ ਤਕੜਾ ਨੰਬਰ ਆਪਣੀ ਟੀਮ ਲਈ ਜੋੜਦਾ। ਲਾਈਨ ਕਲੀਅਰ ਕਰ ਦਿਓ ਵੀਰ ਬਣ ਕੇ, ਹੱਥ ਬੰਨ ਕੇ ਬੇਨਤੀ ਹੈ, ਜਿਹੜੀ ਲਾਈਨ ਹੈ ਉਹ ਥੋੜੀ ਜਿਹੀ ਕਲੀਅਰ ਕਰ ਲਿਓ, ਲਾਈਨ ਨੂੰ ਸਾਹ ਹੀ ਆਉਂਦਾ ਰਹਿਣ ਦਿਓ। ਐਡੀ ਵੱਡੀ ਗੱਲ ਹੈ ਕਿ ਲਾਈਨ ਦਿਸਦੀ ਰਵੇ, ਇਹ ਸਾਰੇ ਵੀਰਾਂ ਨੂੰ ਬੇਨਤੀ ਹੈ। ਯੋਧਾ Kabaddi ਪਾ ਰਿਹਾ ਹਰਜੀਤ।
ਲਓ ਇਧਰਲੇ ਪਾਸੇ ਯੋਧਾ ਘੱਸਾਂ ਵਾਲਾ ਆਪਣੀ ਟੀਮ ਵਾਸਤੇ ਨੰਬਰ ਲੈ ਗਿਆ। ਬਈ ਐਸ ਨੌਜਵਾਨ ਨੇ ਰਿਕਸ਼ਾ ਵੀ ਚਲਾਇਆ, ਇਹ ਘੱਸਾਂ ਵਾਲਾ ਯੋਧਾ, ਇਹ ਰੀਪਰ ਤੇ ਦਿਹਾੜੀਆਂ ਵੀ ਕੀਤੀਆਂ ਇਸ ਮੁੰਡੇ ਨੇ, ਪਰ Kabaddi ਦੀ ਬਦੌਲਤ ਦੁਨੀਆ ਦਾ ਸਟਾਰ ਬਣ ਗਿਆ। ਇਧਰਲੇ ਪਾਸੇ ਰੇਡ ਜੁਗਰਾਜ ਦੀ ਆ, ਸਾਹਮਣੇ ਅੰਬੂ ਯੂਪੀ ਵਾਲਾ ਤਿਆਰ ਖੜਾ, ਨਵੀਂ ਨਕੋਰ ਜੀ ਉਮਰ ਦਾ ਨੌਜਵਾਨ। ਇਧਰਲੇ ਪਾਸੇ ਆ ਮੁੰਡਾ ਫਤਿਹਗੜ੍ਹ ਚੂੜੀਆਂ ਵਾਲਾ, ਇਹ ਗੁੱਜਰ ਪਰਿਵਾਰ ਦਾ। ਅੱਲਾਹੂ ਦਾ ਆਵਾਜ਼ਾ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ, ਅੱਲਾਹੂ ਦਾ ਆਵਾਜ਼ਾ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ। ਨੰਬਰ ਆਪਣੀ ਟੀਮ ਦੇ ਵਾਸਤੇ ਨੌਜਵਾਨ ਨਾਨਕਸਰ Kabaddi ਕਲੱਬ ਗੁਰਦਾਸਪੁਰ ਲਈ ਜੋੜ ਗਿਆ। ਇਹ ਚੌਂਤਰੇ ਪਿੰਡ ਵਾਲਾ ਘੁੱਦਾ ਆ ਗਿਆ ਅਮਰੀਕ।
ਆਓ ਸਾਹਮਣੇ ਕਹਿੰਦੇ ਘੁੱਦਾ ਚੌਂਤਰੇ ਪਿੰਡ ਵਾਲਾ, ਨਾ ਕਹਿੰਦੇ ਬੜਾ ਖਤਰਨਾਕ ਜਿਹਾ ਰੱਖਿਆ ਏ। ਆਓ ਪਾਸੇ ਹਟਿਓ, ਗੱਲਾਂ ਹੋਰ ਤੋਂ ਹੋਰ। ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਹਾਂਜੀ, ਨੰਬਰ ਧਾਵੀ ਦੇ ਹਿੱਸੇ ਜੁੜਦਾ ਹੋਇਆ ਸਾਡੇ ਹੁਸਨ ਬਟਾਲਾ USA, ਲਾੜ ਜਾਉਲ ਆਸਟ੍ਰੇਲੀਆ, ਲਵ ਕਾਲੋ ਤੇ ਨਾਲ ਸਾਡੇ ਲਵ ਬਟਾਲਾ, ਉਹਨਾਂ ਵੱਲੋਂ ਹਰਮਨ ਬਿਸ਼ਰਪੁਰੀਆ ਤੇ ਘੱਸਾਂ ਵਾਲਾ ਯੋਧਾ, ਉਹਨਾਂ ਦੇ ਤਿੰਨਾਂ ਤਿੰਨਾਂ ਪੁਆਇੰਟਾਂ ਤੇ ਦੋ ਦੋ ਪੁਆਇੰਟਾਂ ਤੇ 31-3100 ਇਨਾਮ ਹੋਵੇਗਾ ਇਹਨਾਂ ਵੀਰਾਂ ਵੱਲੋਂ। ਲਾੜ ਜਾਉਲ ਆਸਟ੍ਰੇਲੀਆ ਵਾਲਾ ਧੱਕੜ ਪ੍ਰਮੋਟਰ ਹੈ ਖੇਡ Kabaddi ਦਾ, ਨਾਲ ਸਾਡੇ ਹੁਸਨ ਕਾਲੋ USA ਵਾਲੇ। ਇਧਰਲੇ ਪਾਸੇ ਭੰਗਵਾ ਵਾਲਾ ਪਿੱਕਾ ਵਧਿਆ ਹੋਇਆ Kabaddi ਪਾਉਣ ਲਈ ਫਰੰਦੀਪੁਰੀਆ, ਸਰਦਾਰ ਸਰਦੂਲ ਸਿੰਘ ਦਾ ਪੁੱਤ, ਮਾਤਾ ਜੋਗਿੰਦਰ ਕੌਰ ਦੀਆਂ ਅੱਖਾਂ ਦਾ ਤਾਰਾ। ਆਹ ਦੇਖਾਂਗੇ ਸਰਦਾਰ ਕੱਜਣ ਸਿੰਘ ਮੱਲੀ ਦਾ ਪੋਤਰਾ ਫਰੰਦੀਪੁਰੀਆ।
ਆ ਫਰੰਦੀਪੁਰੀਆ, ਆਓ ਸਵਾਦ ਵੱਜ ਗਿਆ ਦੁਨੀਆ ਵਾਲਿਓ, ਐਨ ਨਜ਼ਾਰਾ ਵੱਜ ਗਿਆ। ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ, ਇੱਕੋ ਤੇਰਾ ਲੱਖ ਵਰਗਾ,
ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਹਾਫ ਹੋਇਆ ਇਸ ਮੈਚ ਦਾ। ਲੇਖਾ ਜੋਖਾ ਹਰਜੀਤ ਜੀ ਕੀ ਹੈ?
ਲੇਖਾ ਜੋਖਾ ਹਾਂਜੀ ਡਾਕਟਰ ਸਾਹਿਬ। ਬਈ Frandipur ਦੀ ਟੀਮ ਦੇ ਨੰਬਰ ਨੇ ਜੀ 20.5, ਸਰਹਾਲੀ ਸਾਹਿਬ 24। ਗੋਪੀ ਦੇ ਇੱਕ ਜੱਫੇ ਨੇ ਹੀ ਸਵਾਦ ਬੰਨ੍ਹ ਦਿੱਤਾ। ਵਾਕਿਆ ਹੀ ਕਿਸੇ ਕਿਸੇ ਇਨਸਾਨ 'ਚ ਗੱਲ ਕੋਈ ਖਾਸ ਹੀ ਹੁੰਦੀ ਹੈ, ਦਿਲਾਂ ਦੇ ਜਿੰਦਰੇ ਖੋਲ੍ਹਦੀ ਇੱਕ ਧਰਵਾਸ ਹੀ ਹੁੰਦੀ ਹੈ। ਕਿਸੇ ਕਿਸੇ ਇਨਸਾਨ 'ਚ ਗੱਲ ਕੋਈ ਖਾਸ ਹੀ ਹੁੰਦੀ ਹੈ। ਸੋ ਰਿਸ਼ੂ ਤੇ ਰਾਜ ਅਮਰੀਕਾ ਵੱਲੋਂ ਜੱਗੂ ਦਾ ਇੱਕ ਜੱਫਾ 500 ਦਾ ਹੋਵੇਗਾ।
ਹੋਏਗਾ ਪਾਣੀ ਕਿ ਨਹੀਂ ਉਹਦੇ ਚ? Majha Kabaddi Tv. ਲੈ ਭਰਾਵਾ।
ਹਾਂਜੀ, ਹਾਫ ਸਮਾਂ। ਹਾਫ ਸਮਾਂ ਹੋ ਗਿਆ Kabaddi ਦਾ। ਸੈਕਿੰਡ ਹਾਫ ਦੀ ਗੱਲ ਜਿਹੜੀ ਹੈ, ਸੈਕਿੰਡ ਹਾਫ ਸ਼ੁਰੂ ਹੋਣ ਜਾ ਰਿਹਾ ਖੇਡ Kabaddi ਦਾ।
ਬਈ ਯੂਪੀ ਦੇ ਵਿੱਚ ਜੋ ਯੂਪੀ ਤੋਂ ਸੰਗਤ ਆਈ ਹੈ, ਉਹਨਾਂ ਦਾ ਧੰਨਵਾਦ ਹੈ। ਯੂਪੀ ਦੇ ਵਿੱਚ ਖਪਟਾ ਫਾਰਮ ਪੈਂਦਾ, ਪੰਜਾਬੀਆਂ ਦਾ ਵੱਡਾ ਗੜ੍ਹ ਹੈ। ਉੱਥੇ ਪ੍ਰੇਮ ਪਿਆਰ ਇਤਫਾਕ ਨਾਲ ਸਾਰੇ ਪੰਜਾਬੀ ਰਹਿੰਦੇ ਨੇ। ਸੋ ਪ੍ਰਮਾਤਮਾ ਮਿਹਰ ਕਰੇ, ਇਸੇ ਤਰ੍ਹਾਂ ਚੜ੍ਹਦੀ ਕਲਾ ਰਹੇ ਯੂਪੀ ਵਿੱਚ ਵਸਦੇ ਪੰਜਾਬੀਆਂ ਦੀ। ਸੋ ਖਪਟਾ ਫਾਰਮ ਵਾਲੇ ਭਰਾ ਵੱਡਾ ਮਾਣ ਪੁੱਜਦਾ ਕਰਦੇ ਨੇ। ਮਿੰਟੂ ਬਾਜਵਾ ਸਾਡੀ ਖੇਡ Kabaddi ਦਾ ਵਧੀਆ ਬੁਲਾਰਾ ਵੀ ਹੈ, ਯੂਪੀ ਵਿੱਚ ਵੱਡੇ Kabaddi cup ਵੀ ਕਰਾਉਂਦੇ ਨੇ। ਸੋ ਯੂਪੀ ਤੋਂ ਆਈ ਹੋਈ ਸੰਗਤ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਖਪਟਾ ਫਾਰਮ ਵਾਲਿਆਂ ਦਾ ਤਹਿ ਦਿਲ ਤੋਂ ਸਤਿਕਾਰ ਹੈ। ਯੂਪੀ 'ਚ ਬਹੁਤ ਵੱਡਾ ਨਗਰ ਹੈ ਪੰਜਾਬੀਆਂ ਦਾ, ਖਪਟਾ ਫਾਰਮ ਸਦਾ ਚੜ੍ਹਦੀ ਕਲਾ ਰੱਖੇ। ਸੋ ਸੰਤ ਬਾਬਾ ਤਾਰਾ ਸਿੰਘ ਜੀ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਕਿ ਯੂਪੀ ਦੀ ਸੰਗਤ ਤੇ ਵੀ ਮਿਹਰ ਭਰੇ ਹੱਥ ਰੱਖਣ ਮਹਾਂਪੁਰਸ਼। ਲਓ ਇਧਰਲੇ ਪਾਸੇ ਪੈਂਦੀ ਰੇਡ ਆ, ਚਾਰ ਜਾਫੀ ਨੇ, ਫਰੰਦੀਪੁਰੀਆ ਤਿਆਰ ਆ, ਇੱਕ ਪਾਸੇ ਆਪਣਾ ਵਾਲਾ ਆ ਭੱਜੀ ਧੌਲ, ਆ ਭੱਜੀ ਧੌਲ, ਆ ਗੋਪੀ ਫਰੰਦੀਪੁਰੀਆ, ਆ ਗੋਪੀ ਫਰੰਦੀਪੁਰੀਆ ਪਾਉਂਦਾ ਹੱਥ ਕਰਾਰੇ। ਓ ਜੱਫਾ, ਓ ਜੱਫਾ, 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 ਕੋਈ ਗੱਲ ਨਹੀਂ।